ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੋਗ ਸਟਾਰਟ ਹੁੰਦਾ ਹੈ ਜੀ ਦੁਪਹਿਰ ਤੋਂ, ਤੇ ਦੁਪਹਿਰ ਦੇ 2 ਵੱਜ ਚੁੱਕੇ ਨੇ ਤੇ ਮੈਂ ਚੱਲੀ ਹਾਂ ਜੀ ਆਪਣੀ ਬੇਟੀ Trisha ਨੂੰ ਸਕੂਲ ਤੋਂ ਲੈਣ ਲਈ।
ਗਾਇਸ, ਦੇਖੋ ਨੇਚਰ ਪਾਰਕ, ਬਾਈ ਜੇਤਾ ਜੀ ਯਾਦਗਾਰ। ਗਾਇਸ, ਦੇਖੋ ਸਾਡੀ ਸੜਕ ਕਿੰਨੀ ਵਧੀਆ ਪਰਫੈਕਟ ਹੋ ਗਈ ਸਾਰੀ।
ਸੜਕਾਂ ਦੀ ਰਿਪੇਅਰ ਚੱਲੀ ਵੀ।
ਪਰਫੈਕਟ ਬਣ ਗਈ।
350 ਸਾਲਾ ਗੁਰੂ ਮਹਾਰਾਜ ਦਾ ਮਨਾਉਣ ਕਰਕੇ, ਗੁਰੂ ਤੇਗ ਬਹਾਦਰ ਜੀ ਦਾ।
ਪਹਿਲੇ ਪਰ ਰੈਂਪ ਪਾਉਂਦੇ ਤੇ।
350 ਸਾਲਾਂ।
ਵਧੀਆ।
ਉਹਦੇ ਕਰਕੇ ਰਿਪੇਅਰ ਚੱਲਦੀ ਪਈ ਸਾਰੀਆਂ ਚੀਜ਼ਾਂ। ਪਰਫੈਕਟ ਬਣਾਇਆ ਕਰਦੇ, ਲਾਈਟਿੰਗ ਵੀ ਕਰਿਆ ਕਰਦੇ ਆ, ਦੇਖੋ ਲਾਈਟਿੰਗ ਦੇ ਨਾਲ
ਆਹ ਇੱਕ ਸਪੀਕਰ। ਇਹ ਹੁਣੇ ਕੀਤਾ ਗਿਆ। ਸਾਡੇ ਸਕੂਲ ਹਰ ਹਫਤੇ ਦੀ ਛੁੱਟੀਆਂ ਹੋਣੀਆਂ।
ਉਹ ਵੇ ਪਏ ਡੰਗਰ ਉੱਪਰ ਵਿੱਚ ਉੱਪਰ।
ਲਿਆ।
ਉਹ ਕਿੰਨੇ ਉਹ?
ਇੱਥੇ ਰੱਖ ਵਿੱਚ ਲੈ।
ਓਏ ਇੱਧਰ ਉੱਪਰ। ਉਹ ਕਿੰਨਾ 10 ਵਾਲਾ ਕਿ 20 ਆ? ਉਹ ਵੀ 10 ਵਾਲਾ ਪਿਆ। ਆ ਵੀ ਉੱਪਰ ਖਾਣੇ ਦੀ।
ਲੋ ਜੀ, Trisha ਕਹਿੰਦੀ ਹੈ ਮੈਂ ਅੱਜ Maggi ਖਾਣੀ ਸਕੂਲ ਤੋਂ ਆ ਕੇ, ਤੇ ਲੱਗੀ ਹੁਣ ਆਪਣੀ Maggi ਬਣਾਉਣ। ਆਪਣੇ ਆਪ ਆਪਣੀ Maggi ਬਣਾਉਣ ਲੱਗੀ ਹੈ ਜੀ। ਦੇਖੋ Trisha, ਪਹਿਲਾਂ ਇਸ 'ਚ ਵਾਟਰ ਪਾਓ, ਪਹਿਲਾਂ ਪਾਣੀ ਪਾਓ, ਪਾਣੀ ਗਰਮ ਕਰੋ ਪਹਿਲਾਂ।
ਕਿੰਨੇ ਗਲਾਸ ਪਾਣਾ?
ਪਹਿਲਾਂ 1 ਗਲਾਸ ਪਾ ਪਹਿਲਾਂ।
ਸੀਜ਼ਰ ਕਿੱਧਰ ਹੈ ਆਪਣੇ ਵਾਲੀ? ਤੂੰ ਤਾਂ ਨੀ ਲੈ ਗਈ ਵੀ ਅੰਦਰ? ਅੱਛਾ, ਹੋ ਗਈ ਵੀ।
गाइस, देखो जी, हमने डाल दिया है ਪਾਣੀ।
ਪਾ ਦੇ, ਪਾ ਦੇ, ਪਾ ਦੇ, ਹੋਰ ਪਾ ਦੇ, ਪਾ ਦੇ ਜੀ।
ਹਾਲੇ ਸ਼ਾਇਦ ਹੋਰ ਪਾਉਂਗਾ, ਪਹਿਲੇ Maggi ਪਾ ਦਿੰਦੀ ਹੈ।
ਆ ਲੈ, ਸੀਜ਼ਰ ਨਾਲ ਕੱਟ ਪਹਿਲਾਂ Maggi। ਮੈਂ ਤੈਨੂੰ ਦੱਸੀ ਜਾਂਦੀ ਆ, ਤੂੰ ਕਰੀ ਜਾ, ਠੀਕ ਹੈ?
ਮੇਰੇ ਹੱਥ ਨਾਲ ਖੋਲ ਕੇ ਰੱਖਣੀ ਪਹਿਲਾਂ। ਨਹੀਂ ਜੀ, ਸੀਜ਼ਰ ਨਾਲ ਖੁੱਲਣੀ। ਉਹ ਪਾ ਲੂੰ।
ਪਾ ਦੇ।
ਫਸਟ ਟਾਈਮ ਮੈਂ ਆਪ ਬਣਾਇਆ ਕਰਦੀ ਮੇਰੇ ਹੱਥ ਦੀ Maggi। ਮੈਂ ਦੇਖੋ Maggi।
ਦੂਜੇ ਵਾਲਾ ਵੀ ਪਾ ਦੇ।
ਹੁਣ ਅਸੀਂ ਪਾਉਂਗੇ ਦੂਜਾ ਪੈਕੇਟ।
ਦੋਨਾਂ ਮੈਂਬਰਾਂ ਦੀ ਬਣ ਜਾਣੀ, ਦੋ ਪਾਊਚ, ਹੈਨਾ? ਠੀਕ ਹੈ।
ਸਪੂਨ ਇੰਨਾ ਕਰ ਦੂੰ?
ਹੈਂ?
ਇੰਨਾ ਹੋਇਆ ਨਹੀਂ ਮਿਕਸ? ਫੋਕ ਹੀ ਚੱਕਣਾ ਪੈਣਾ।
ਨਹੀਂ, ਫੋਗ ਲੈ। ਥੋੜਾ ਜਿਹਾ ਇਹਦੇ ਚ ਪਾਣੀ ਹੋਰ ਪੈਣਾ। ਆ ਲੈ ਗਲਾਸ ਪਾ।
ਮੈਂ ਬਣਾਣੀ।
ਹਾਂ, ਚਲ ਤੂੰ ਹੀ।
ਕਿੰਨਾ? ਹਾਫ ਪੈਣਾ?
ਹਾਫ ਲਿਆ।
ਲੋ ਜੀ।
ਇੱਧਰ ਹੋ ਰਿਹਾ ਜੀ ਮੇਰਾ ਦੁੱਧ ਗਰਮ। ਚਲੋ ਪਾਓ, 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 ਪਾਓ।
ਦਿਖਾਓ ਜੀ, ਦਿਖਾਓ।
ਪਾ ਦੋ, ਚਲੋ।
Maggi ਧੋਣੀ ਨਹੀਂ ਹੁੰਦੀ?
ਧੋ ਲਓ ਜਾਂਦੀ, ਧੋ ਲਓ ਪਹਿਲਾਂ ਇਹਨੂੰ, ਪਹਿਲਾਂ ਬੋਇਲ ਕਰਕੇ ਇਹਨੂੰ ਧੋ ਲਓ, ਦੁਬਾਰਾ ਪਾ ਲਓ ਫੇਰ।
ਕੌਣ ਇੰਨੀ ਖੇਚਲ ਕਰੀ? ਮੈਂ ਕਰਨਾ।
ਠਹਿਰ ਬੱਚੇ।
ਮੈਨੂੰ ਬਣਾਉਣ ਤੋਂ, ਮੈਂ ਪਹਿਲੀ ਵਾਰ ਕਰਿਆ ਕਰਦੀ।
ਲਓ ਫੜ।
ਦੋ, ਹੁਣ ਮੈਨੂੰ ਕੁਚਲਣਾ ਹੈ।
ਚਲੋ ਜਾਨੋ, ਨਾਲ ਨਾਲ ਪਾਊਚ ਚੱਕ ਕੇ ਡਸਟਬਿਨ ਚ ਪਾਓ। ਇਹਨੂੰ ਰਹਿਣ ਦਿਓ, ਇਹਨੇ ਆਪਣੇ ਆਪ ਹੋ ਜਾਣਾ।
ਜ਼ਿਆਦਾ ਛੇਤੀ ਹੋ ਜਾਂਦੀ।
ਚੱਕੋ, ਚੱਕੋ, ਚੱਕੋ ਪਾਊਚ ਨਾਲ ਦੀ ਨਾਲ।
ASMR।
ਚੱਕੋ, ਚੱਕੋ, ਚਲੋ। ਚਲੋ ਪਾਓ ਇਹਨੂੰ ਡਸਟਬਿਨ 'ਚ। ਚਲੋ।
ਉਹ ਖਾ ਲਓ, ਬਣ ਗਈ।
ਯੂਨੀਫਾਰਮ ਚੇਂਜ ਕਰ ਲਾ ਜਾਨੋ, ਮੈਂ ਦੇਖ ਲੈਂਦੀ ਆ। ਜਾਓ, ਜਾਓ, ਜਾਓ ਜਾਨੋ, ਯੂਨੀਫਾਰਮ ਚੇਂਜ ਕਰਕੇ ਆਓ।
ਮੇਰਾ
ਚਲੋ, ਚਲੋ।
So this is time for masala.
ਵਿੱਚ ਨੂੰ ਰੱਖ ਕੇ ਕੱਟ, ਵਿੱਚ ਨੀਚੇ ਗਿਰ ਜਾਣਾ। ਸੈਂਟਰ ਕੱਟ ਦੇਈਦਾ ਹੁੰਦਾ।
ਠੀਕ ਹੈ।
ਦੋ ਹਾਫ ਪਾਰਟ ਕਰ ਲਈਦੇ ਦੋਨਾਂ ਦਾ, ਫਟਾਫਟ ਵਿੱਚ ਗਿਰ ਜਾਂਦਾ।
ਦੂਜਾ ਮਸਾਲਾ।
ਪਲੇਨ Maggi ਬਣ ਜਾਣੀ without vegetable. Quick and easy recipe.
Easy peasy.
<laughs> Quick and easy recipe. ਚਲੋ, ਕਰ ਦੋ ਇਹਨੂੰ ਹੁਣ, ਹਿਲਾ ਦੋ।
ਓ ਮੰਮਾ, ਫੋਮ ਬਣਿਆ ਕਰਦੀ ਤੀ, ਕਲਰ ਨਹੀਂ ਆਇਆ। ਉਹ ਚੱਕ ਪਿਆ। So guys, finally our Maggi is ready. If you want to eat, guys, come our home.
ਚਲੋ।
ਓ ਗਰਮ।